ਉਸਤਾਦ ਧਾਰਨ ਵਾਸਤੇ ਗਿਆ ਤੇ ਜਦੋਂ ਦੇਖਿਆ ਇਹ ਰਾਜਾ ਹੈ ਔਰ ਮਹਾਰਾਜਾ ਜਨਕ ਇਹ ਰਾਜਾ ਹੈ ਮਿਥਿਲਾਪੁਰੀ ਦਾ, ਤੇ ਉਹਨੇ ਦੇਖਿਆ ਕਿੱਥੇ ਰਾਜਾ ਕਿੱਥੇ ਮੈਂ ਰਿਸ਼ੀ ਜੰਗਲਾਂ 'ਚ ਰਹਿਣ ਵਾਲਾ, ਇਹ ਇਹ ਮੇਰੀ ਉਸਤਾਦੀ ਕਰੇਗਾ। ਹਉਮੈ ਆ ਗਈ, ਹਉਮੈ। ਤੇ ਐਸਾ ਭਾਣਾ ਵਰਤਿਆ ਜਿੱਥੇ ਬੈਠੇ ਸੀ ਨਾ ਮਹਾਰਾਜੇ ਜਨਕ ਦੇ ਕੋਲ, ਤੇ ਦੂਜੇ ਪਾਸੇ ਮਹੱਲ ਨੂੰ ਅੱਗ ਲੱਗ ਗਈ। ਸੇਵਾਦਾਰ ਨੇ ਆ ਕੇ ਦੱਸ ਦਿੱਤਾ, ਰਾਜਾ ਸਾਹਿਬ ਔਰ ਕਿਲੇ ਦੇ ਅੰਦਰ ਅੱਗ ਲੱਗ ਗਈ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲੱਗੇ ਹੋ ਲੱਗੋ। ਰਿਸ਼ੀ ਜੀ ਆਏ, ਕੁਝ ਵਿਚਾਰਾਂ ਰੱਬ ਦੇ ਘਰ ਦੀਆਂ ਚੱਲਦੀਆਂ ਨੇ, ਬੈਠੇ। ਦੂਜੇ ਸੁਨੇਹਾ ਆ ਗਿਆ, ਰਾਜਾ ਸਾਹਿਬ ਵੱਡੀ ਸਾਹਮਣੇ ਜਿਹੜੀ ਡਿਉਢੀ ਅੱਗ ਇੱਥੇ ਪਹੁੰਚ ਗਈ। ਤੇ ਜਿਵੇਂ ਪਹਿਲਾਂ ਬੈਠਾ ਸੀ ਨਾ ਰਾਜਾ, ਜਿਉਂ ਦਾ ਤਿਉਂ ਬੈਠਾ, ਕਹਿੰਦਾ ਤੁਸੀਂ ਸਾਰੇ ਲੱਗੇ ਹੋ, ਰਿਸ਼ੀ ਜੀ ਬੈਠੇ ਨੇ, ਵਿਚਾਰਾਂ ਚੱਲਦੀਆਂ। ਤੇ ਰਿਸ਼ੀ ਸੁਖਦੇਵ ਮੁਨੀ ਜਿਹੜਾ ਸੀ ਕਹਿੰਦੇ ਉਤਾਵਲਾ ਹੋਇਆ, ਜਿਉਂ ਭੱਜਾ। ਤੇ ਔਰ ਜਿਹੜਾ ਕਹਿੰਦਾ ਸੀ ਨਾ ਰਾਜਾ ਤੇ ਮੈਂ ਤਿਆਗੀ, ਇਹਦਾ ਤੇ ਮੇਰਾ ਕੀ ਮੁਕਾਬਲਾ, ਇਹ ਕਿੱਥੇ ਮੇਰੀ ਉਸਤਾਦੀ ਕਰੇਗਾ, ਇਹ ਕਿੱਥੋਂ ਮੈਨੂੰ ਸਿੱਖਿਆ ਦੇਵੇਗਾ, ਇਹ ਤਾਂ ਰਾਜਪਾਟ ਦੇ ਵਿੱਚ ਮਸਤ ਏ। ਜਦੋਂ ਉੱਠ ਕੇ ਤੁਰਨ ਲੱਗਾ ਤੇ ਉਹ ਕਹਿੰਦੇ ਰਿਸ਼ੀ ਜੀ ਬੈਠੋ, ਕਿੱਧਰ ਚੱਲੇ ਹੋ? ਕਹਿਣ ਲੱਗੇ ਮੇਰੀ ਲੰਗੋਟੀ ਤੇ ਇੱਕ ਕੁਪੀਨ ਪਈ ਆ ਡਿਉਢੀ 'ਚ, ਜਿਹਨੂੰ ਜਿਹਦੇ ਦਰਵਾਜ਼ੇ ਨੂੰ ਅੱਗ ਲੱਗੀ ਉਹ ਨਾ ਮੱਚ ਜਾਵੇ। ਉਹ ਕਹਿੰਦੇ ਧਨ ਦੇ ਵਿੱਚ ਗਰਸਿਆ ਤੂੰ ਹੈ ਕਿ ਮੈਂ? ਇਹੀ ਕੁਝ ਆ, ਤੂੰ ਜੰਗਲਾਂ ਵਿੱਚ ਰਹਿ ਕੇ ਵੀ ਇੱਕ ਲੰਗੋਟੀ ਦੇ ਮਗਰ ਭੱਜ ਉੱਠਿਆ ਹੈ, ਇੱਧਰ ਸਾਰਾ ਮਹਿਲ ਜਲੀ ਜਾਂਦਾ ਤਾਂ ਵੀ ਕੋਈ ਨਹੀਂ ਏ। ਇੰਨਾ ਤਿਆਗ ਰੱਖ, ਤੈਨੂੰ ਇਹ ਹਉਮੈ ਹੋ ਗਈ ਰਿਸ਼ੀਵਰ ਕਿ ਮੈਂ ਜੰਗਲ 'ਚ ਰਹਿਣਾ, ਮੇਰੇ ਵਰਗਾ ਤਿਆਗੀ ਇਹ ਰਾਜਪਾਟ ਵਿੱਚ ਰਹਿੰਦਾ। ਕਹਿੰਦੇ ਕੁਝ ਨਹੀਂ ਏ, ਜਿੱਥੇ ਮਰਜ਼ੀ ਰਹਿ, ਤਿਆਗ ਅੰਦਰ ਦਾ ਹੈ, ਤਿਆਗ ਬਿਰਤੀ ਦਾ ਨਾਂ ਹੈ, ਤਿਆਗ ਪਕੜ ਛੱਡਣ ਦਾ ਨਾਂ ਹੈ। ਕਹਿਣ ਲੱਗੇ ਉਹ ਸਹਿਜ ਸ਼ਾਂਤੀ ਨਾਲ ਬੈਠਾ ਹੈ, ਉਹ ਵਿਚਲਤ ਹੋਈ ਜਾਂਦਾ ਹੈ। ਜਿਹੜਾ ਰਿਸ਼ੀ ਮੰਨਦਾ ਆਪਣੇ ਆਪ ਨੂੰ ਉਹ ਵਿਚਲਤ ਹੈ, ਉਹ ਬੇਚੈਨ ਹੈ, ਉਹ ਟਿਕ ਕੇ ਬੈਠਾ ਹੈ। ਉਹ ਸਹਿਜ ਸ਼ਾਂਤ ਅਵਸਥਾ ਤੇ ਸਹਿਜ ਮਨ ਜਦੋਂ ਸਹਿਜ ਵਿੱਚ ਆ ਗਿਆ, ਫਿਰ ਅੰਦਰ ਪ੍ਰਭੂ ਦਾ ਗਿਆਨ ਪ੍ਰਕਾਸ਼ ਪ੍ਰਗਟ ਹੋ ਗਿਆ, ਭਇਆ ਮੈਂ ਨਾ ਹੋਇਆ, ਪ੍ਰਗਟ ਹੋ ਗਿਆ। ਗੁਰੂ ਰਾਮਦਾਸ ਸਾਹਿਬ ਚੌਥੀ ਅਵਸਥਾ ਵਿੱਚ ਕਿਰਪਾ ਕਰਦੇ, ਕਹਿੰਦੇ ਜਦੋਂ ਐਉਂ ਮਨ ਇਸ ਤਰ੍ਹਾਂ ਜਪਣ ਲੱਗ ਪਿਆ ਨਾ, ਫਿਰ ਅੰਦਰ ਗਿਆਨ ਪ੍ਰਗਟ ਹੋ ਗਿਆ ਪ੍ਰਭੂ ਦਾ। ਪਹਿਲਾਂ ਬਾਹਰ ਦਾ ਗਿਆਨ ਹੈ ਜੀ ਸਾਡੇ ਕੋਲ, ਤੇ ਉਦੋਂ ਅੱਗੇ ਆਉਂਦਾ ਹੈ ਕਿਤਾਬੀ ਗਿਆਨ, ਫਿਰ ਅਧਿਆਤਮਕ ਗਿਆਨ ਹੈ। ਉਦੋਂ ਅੱਗੇ ਜਦੋਂ ਸਭ ਤੋਂ ਗਾਂਹ ਲੰਘਦੇ ਜਾਂਦੇ ਆ ਨਾ, ਫਿਰ ਆਤ ਸਰੀਰਕ ਗਿਆਨ, ਆਤਮਿਕ ਗਿਆਨ, ਤੇ ਫਿਰ ਜਾ ਕੇ ਅੱਗੇ ਪ੍ਰਭੂ ਦਾ ਗਿਆਨ। ਜਦੋਂ ਸਭ ਇਹਨਾਂ ਨੂੰ ਛੱਡ ਦਿੰਦਾ ਹੈ, ਤਿਆਗ ਦਾ ਵੀ ਤਿਆਗ ਕਰਨਾ। ਇੱਕ ਤਾਂ ਹੁੰਦਾ ਵਸਤੂ ਦਾ ਤਿਆਗ, ਤੇ ਮਨੁੱਖ ਇਹ ਅੰਦਰ ਲੈ ਕੇ ਬੈਠਾ ਮੈਂ ਸਭ ਕੁਝ ਛੱਡਿਆ। ਕਹਿੰਦੇ ਜਿੱਦਣ ਆ ਵੀ ਗੱਲ ਅੰਦਰੋਂ ਨਿਕਲ ਗਈ ਨਾ, ਚੇਤੇ ਨਾ ਆਈ ਕਿ ਮੈਂ ਸਭ ਕੁਝ ਛੱਡਿਆ, ਤਿਆਗ ਦਾ ਵੀ ਤਿਆਗ, ਉਦਣ ਪ੍ਰਭੂ ਦਾ ਗਿਆਨ ਪ੍ਰਗਟ ਹੋ ਜਾਏਗਾ। ਜਿੱਥੇ ਮਨੁੱਖ ਦੀ ਸੰਸਾਰ ਦੀ ਸੋਚ ਸਮਝ ਖਤਮ ਹੁੰਦੀ, ਪ੍ਰਭੂ ਵਾਲਾ ਉੱਥੋਂ ਸ਼ੁਰੂ ਹੋ ਜਾਂਦਾ ਹੈ। ਉਦੋਂ ਅੰਦਰ ਸਹਿਜ ਭਇਆ ਗਿਆਨ ਪ੍ਰਗਟ ਹੋ ਗਿਆ ਸ਼ਾਂਤੀ ਦੇ ਸਹਿਤ, ਤੇ ਕੀ ਹੋਇਆ? ਹਰ ਪਾਇਆ। ਜਦੋਂ ਸਹਿਜ ਪ੍ਰਗਟ ਹੁੰਦਾ ਉਦੋਂ ਹੀ ਰੱਬ ਪ੍ਰਾਪਤ ਹੁੰਦਾ ਹੈ, ਉਦੋਂ ਹੀ ਮਾਲਕ ਨਾਲ। ਇਹ ਨਹੀਂ ਕਿ ਗਿਆਨ ਪਹਿਲਾਂ ਕੁਝ ਦਿਨ ਆਵੇਗਾ, ਪਰਮਾਤਮਾ ਫੇਰ ਆਵੇਗਾ। ਜੇ ਲਾਈਟ ਨਹੀਂ ਆਵੇਗੀ ਤੇ ਚਾਨਣਾ ਕਿੱਥੋਂ ਆਵੇਗਾ? ਚਾਨਣਾ ਹੈ ਲਾਈਟ ਹੈ, ਰੌਸ਼ਨੀ ਹੈ ਸੂਰਜ ਹੈ ਤੇ ਰੌਸ਼ਨੀ ਹੈ, ਰੌਸ਼ਨੀ ਹੈ ਤੇ ਸੂਰਜ ਹੈ। ਪਰਮਾਤਮਾ ਤੋਂ ਬਗੈਰ ਪਰਮਾਤਮਾ ਦਾ ਗਿਆਨ ਜੁਦੇ ਨਹੀਂ, ਗਿਆਨ ਤੋਂ ਜੁਦੇ ਪਰਮਾਤਮਾ ਨਹੀਂ। ਹੁਣ ਹਰ ਪਾਇਆ ਬਲਰਾਮ ਜੀਓ, ਹਰੀ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਇਹ ਚੌਥੀ ਅਵਸਥਾ ਜਿਹੜੀ ਆ ਤੁਰੀਆ ਅਵਸਥਾ ਹੈ, ਇਹਨੂੰ ਚੌਥੀ ਅਵਸਥਾ ਵਿਦਵਾਨ ਕਹਿੰਦੇ ਚਤੁਰਥ ਸਤਵਾ ਪਤਯੇ ਅਨੁਭਵ ਉਦੇ ਆਭੰਗ, ਕਹਿੰਦੇ ਆਸ਼ਾ ਆਭੰਗ। ਚੌਥੀ ਅਵਸਥਾ ਵਿੱਚ ਭੰਗਣਾ ਨਹੀਂ ਹੁਣ ਪੈ ਸਕਦੀ, ਹੁਣ ਸੁਰਤ ਟੁੱਟਦੀ ਨਹੀਂ, ਭਾਵੇਂ ਆਰਾ ਚੱਲੇ ਤੇ ਭਾਵੇਂ ਰੂਈ ਵਿੱਚ ਬੰਨ੍ਹ ਕੇ ਸਾੜਿਆ ਜਾਵੇ, ਤੇ ਭਾਵੇਂ ਦੇਗ ਵਿੱਚ ਰੱਖ ਕੇ ਉਬਾਲਿਆ ਜਾਵੇ, ਭਾਵੇਂ ਚਰਖੜੀ ਤੇ ਚਾੜਿਆ ਜਾਵੇ, ਤੇ ਭਾਵੇਂ ਟੋਕੇ ਨਾਲ ਜਲਾਦ ਅੰਗ ਅੰਗ ਪਿਆ ਕੱਟਦਾ ਹੋਵੇ, ਹੁਣ ਸੁਰਤ ਜੁਦੇ ਨਹੀਂ ਹੁੰਦੀ, ਅਭੰਗ ਟਿਕੀ ਰਹਿੰਦੀ ਆ। ਐਨ ਆਤਮ ਜਗ ਦਰਸਿਓ ਭਲੇ ਜਿਹ ਮਦ ਸਿੰਧ ਤਰੰਗ, ਕਹਿੰਦੇ ਆਤਮਿਕ ਸਰੂਪ ਹੋ ਕੇ ਔਰ ਸੰਸਾਰ ਨੂੰ ਇਹ ਭਲੀ ਪ੍ਰਕਾਰ ਜਾਣ ਲਿਆ ਕਿ ਸੰਸਾਰ ਜਿਹੜਾ ਹੈ ਇਹਦੇ ਮੱਧ, ਇਹਦੇ ਵਿੱਚ ਜਿਹੜੀਆਂ ਤਰੰਗਾਂ ਉਪਜਦੀਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਜੀਵ ਤਰੰਗਾਂ ਨੇ ਸੰਸਾਰ ਵਿੱਚ, ਤਰ੍ਹਾਂ ਤਰ੍ਹਾਂ ਦੀਆਂ ਸੰਸਾਰ ਦੇ ਅੰਦਰ ਵਿਚਾਰਾਂ ਨੇ ਤਰ੍ਹਾਂ ਤਰ੍ਹਾਂ ਦੀਆਂ। ਮਹਾਰਾਜ ਨੇ ਜੋ ਬਚਨ ਕਹੇ ਵਿਦਵਾਨ ਕਹਿੰਦੇ ਇਹ ਚੌਥੀ ਅਵਸਥਾ ਏ। ਔਰ ਸੱਜਣਾ ਜਿਵੇਂ ਤਰੰਗ ਉਪਜੀ ਏ ਪਾਣੀ ਵਿੱਚੋਂ, ਸਮੁੰਦਰ ਵਿੱਚੋਂ, ਔਰ ਉਹ ਮੁਕੰਮਲ ਨਹੀਂ ਸੱਜਣਾ, ਉਹ ਤਰੰਗ ਨੇ ਉਪਜ ਕੇ ਭੌਂ ਕੇ ਪਰਮਾਤਮਾ ਵਿੱਚ ਸਮਾ ਜਾਣਾ। ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਹੀ। ਇਹ ਜੀਵ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਗੁਰਮੁਖ ਮਿਲਿਆ ਸੁਭਾਇ। ਹੁਣ ਗੁਰੂ ਮੁਖ ਮੁਖੀ ਗੁਰੂ ਮਿਲ ਗਿਆ, ਜਿਹਨੇ ਮੁਖੀਆ ਬਣ ਕੇ ਮੂਹਰੇ ਚੱਲ ਕੇ ਮਿਲਾਪ ਕਰਾਉਣਾ ਹੈ। ਉਹ ਮੁਖੀਆ ਬਣ ਕੇ ਜਿਹਨੇ ਮਾਰਗ ਦਰਸਾਉਣਾ ਹੈ, ਰਸਤਾ ਦਰਸਾਉਣਾ ਹੈ। ਉਹ ਮੁਖੀਆ ਬਣ ਕੇ ਜਿਹਨੇ ਬਾਹਰੋਂ ਅੰਦਰੋਂ ਅਗਿਆਨ ਨੂੰ ਮੇਟ ਕੇ ਉਹ ਨਿਰਗੁਣ ਦਾ ਗਿਆਨ ਕਰਾਉਣਾ ਹੈ ਤੇ ਹਿਰਦੇ ਦੇ ਅੰਦਰ ਪਰਮਾਤਮਾ ਨੂੰ ਜਪਦਾ ਹੈ ਗੁਰਮੁਖ, ਔਰ ਮੁਖ ਦੇ ਅੰਦਰ ਗੁਰੂ ਦਾ ਨਾਮ ਜਪਦਾ ਗੁਰਮੁਖ ਨੇ ਪਰਮਾਤਮਾ ਨਾਲ ਮਿਲਿਆ ਸੁਭਾਏ ਸੁਤੇ ਸਿੱਧ। ਉਹ ਗੁਰਮੁਖ ਜੀਵਨ ਜਿਉਂਦਿਆਂ ਉਹਨੂੰ ਵਾਹਿਗੁਰੂ ਮਿਲ ਗਿਆ, ਮਾਲਕ ਮਿਲ ਗਿਆ, ਉਹਦੇ ਨਾਲ ਮਿਲਾਪ ਹੋਇਆ ਤੇ ਕਹਿੰਦੇ ਹਰ ਹਰੀ ਵਾਹਿਗੁਰੂ ਹੁਣ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਉਹ ਮਨ ਅੰਦਰ ਵੀ ਉਹਦੇ ਬੋਲ ਮਿੱਠੜੇ ਲੱਗਣ ਲੱਗ ਪਏ ਤੇ ਔਰ ਤਨ ਵੀ ਰਸ ਮਾਣਨ ਲੱਗ ਪਿਆ। ਹੁਣ ਤਨ ਵੀ ਪ੍ਰਫੁੱਲਤ ਹੁੰਦਾ ਹੈ, ਇਹ ਮੇਰੇ ਵਾਹਿਗੁਰੂ ਜੀ ਮੈਂ ਤੁਹਾਡੇ ਤੋਂ ਕੁਰਬਾਨ ਜਾਵਾਂ। ਐਸਾ ਆਨੰਦ, ਐਸਾ ਖੇੜਾ। ਮਹਾਰਾਜ ਕਹਿੰਦੇ ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ। ਹਰੀ ਵਾਹਿਗੁਰੂ ਨੇ ਐਸਾ ਰਸ ਮਿਠਾਸ ਦਾ ਨਾਮ ਵਰਗਾ ਰਸ ਦਿੱਤਾ ਮਿੱਠਾ, ਕਿਉਂਕਿ ਜਿਹੜੇ ਨਾਮ ਨੂੰ ਚੱਖ ਲੈਂਦੇ ਨਾ, ਦੁਨਿਆਵੀ ਰਸ ਉਹਦੇ ਤੁੱਲ ਨਹੀਂ ਹੁੰਦੇ। ਸਾਹਿਬ ਬਾਬਾ ਫਰੀਦ ਸਾਹਿਬ ਬਚਨ ਕਰਦੇ ਆ ਨਾ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਰੱਬ ਨੇ ਉਹ ਮਿੱਠਾ ਲਾਇਆ, ਉਹ ਰਸ, ਉਹ ਮਿਠਾਸ ਅੰਦਰ ਲਾ ਦਿੱਤੀ ਆ, ਜਿਹਨੂੰ ਛੱਡਣ ਨੂੰ ਜੀ ਨਹੀਂ ਕਰਦਾ। ਜੇ ਬਾਹਰ ਸੰਸਾਰ ਵਿੱਚ ਆਉਣੇ ਆ ਉਹ ਰਸ ਸਵਾਦ ਨਹੀਂ ਮਿਲਦਾ, ਇਸ ਕਰਕੇ ਉਹਨੂੰ ਛੱਡਦੇ ਨਹੀਂ। ਹੁਣ ਉਹ ਰਸ ਮਿੱਠਾ ਲੱਗ ਗਿਆ, ਹਰੀ ਪਰਮਾਤਮਾ ਨੇ ਮਿੱਠਾ ਲਾਇਆ ਤੇ ਉਹ ਮਿਠਾਸ ਆਈ ਤਦੋਂ ਮੇਰੇ ਪ੍ਰਭ ਭਾਇਆ। ਪ੍ਰਭੂ ਨੂੰ ਚੰਗਾ ਲੱਗਾ, ਪ੍ਰਭੂ ਨੇ ਰਹਿਮਤ ਵਰਸਾਈ ਤੇ ਜਦੋਂ ਦੀ ਮਿਹਰ ਹੋਈ ਫਿਰ ਅਨਦਿਨ ਰਾਤ ਬਾ ਦਿਨੇ ਹਰ ਲਿਵ ਲਾਈ। ਜਿਹੜੀ ਲਿਵ ਟੁੱਟੀ ਸੀ ਨਾ ਜਨਮ ਵੇਲੇ ਤੇ ਜੀਵਨ ਵਿੱਚ ਭਟਕਦਾ ਸੀ ਟੁੱਟੀ ਹੋਈ ਸੁਰਤ ਕਰਕੇ, ਜਿਹਨੂੰ ਮਹਾਰਾਜ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਉਹ ਲਿਵ ਟੁੱਟੀ ਦੇ ਕਾਰਨ ਮਾਇਆ ਦਾ ਹੁਕਮ ਕਬੂਲ ਕੇ ਤੇ ਉਹਦੇ ਅਧੀਨ ਹੋ ਕੇ ਸੰਸਾਰ ਵਿੱਚ ਭਟਕਦਾ ਸੀ। ਤੇ ਹੁਣ ਉਹ ਲਿਵ ਜਿਹੜੀ ਆ, ਰਾਤ ਬਾਅਦ ਜਪ ਦਿਨੇ ਜਪਦਾ ਹੈ, ਉਹ ਲਿਵ ਲਾਈ ਪ੍ਰਭੂ ਦੇ ਨਾਲ ਜੁੜ ਗਈ, ਗੰਢ ਪੈ ਗਿਆ, ਹੁਣ ਰਸ ਬਣ ਗਿਆ, ਹੁਣ ਵਿਲਕਦਾ ਨਹੀਂ, ਹੁਣ ਦੁੱਖ ਦੇ ਅੰਦਰ ਦੁਖੀ ਨਹੀਂ ਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਚਨ ਕਰਦੇ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ, ਨੈ ਨਿੰਦਿਆ ਨੈ ਉਸਤਤ ਜਾਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਹਾਰੂ, ਨਾਹੀ ਮਾਨ ਅਪਮਾਨਾ, ਆਸਾ ਮਨਸਾ ਸਗਲ ਤੇ ਆਗੈ, ਜਗ ਤੇ ਰਹੇ ਨਿਰਾਸਾ। ਆਦ ਬਚਨ ਮਹਾਰਾਜ ਕਹਿੰਦੇ ਨੇ ਕਿ ਭਲਿਆ ਗੁਰਮੁਖ ਐਸਾ ਹੈ, ਬ੍ਰਹਮ ਗਿਆਨੀ ਐਸਾ ਹੈ, ਰੱਬ ਨਾਲ ਸੁਰਤ ਜੁੜੀ ਵਾਲਾ ਐਸਾ ਹੈ, ਔਰ ਉਹ ਕਦੇ ਵਿਚਲਿਤ ਨਹੀਂ ਹੁੰਦਾ। ਉਹਦੀ ਸੁਰਤ ਜੁੜ ਗਈ ਆ। ਲੋਕ ਦੁਖੀ ਕਰਦੇ ਨੇ, ਹੁਣ ਦੁੱਖ ਹੀ ਆ ਨਾ ਤਨ ਨੂੰ ਆਰੇ ਨਾਲ ਚੀਰਨਾ। ਤੇ ਜਲਾਦ ਤੇ ਜਿਹੜਾ ਸੀ ਰਾਜ ਸੱਤਾਧਾਰੀ, ਉਹ ਚਾਹੁੰਦੇ ਸਨ ਕਿ ਭਾਈ ਮਤੀ ਦਾਸ ਚੀਕਾਂ ਮਾਰੇਗਾ, ਪਰ ਨਹੀਂ, ਅੰਦਰੋਂ ਜੁੜਿਆ ਉਹ ਅੱਤ ਦਾ ਦੁੱਖ ਨਾ, ਆਪਣੇ ਮਾੜੀ ਜਿਹੀ ਕੋਈ ਚੀਜ਼ ਵੱਜਦੇ ਕਿਵੇਂ ਕਰਦੇ, ਤੇ ਆਪਾਂ ਗੱਲ ਕਰ ਦਿੰਦੇ, ਅਸੀਂ ਪ੍ਰਚਾਰਕ ਦੂਜੀ ਸੰਗਤ ਸੁਣ ਲੈਂਦੀ ਬਈ ਆਰੇ ਨਾਲ ਚੀਰ ਦਿੱਤਾ। ਗੁਰਮੁਖੋ ਪਰ ਡੋਲਿਆ ਨਹੀਂ, ਕਿਉਂਕਿ ਉਹ ਦੁੱਖ ਨੂੰ ਉਹਨੇ ਦੁੱਖ ਨਹੀਂ ਜਾਣਿਆ। ਦੁੱਖ ਕਦੋਂ ਆ? ਜਦੋਂ ਪਰਮਾਤਮਾ ਤੋਂ ਦੂਰੀ ਹੁੰਦੀ। ਭਗਤ ਸੰਤ ਗੁਰ ਸਿੱਖ ਸਾਧੂ ਜਨ ਦੁਖੀ ਉਦੋਂ ਹੁੰਦੇ ਨੇ ਜਦੋਂ ਰੱਬ ਤੋਂ ਦੂਰੀ ਪੈਂਦੀ। ਉਦੋਂ ਬਾਹਰੋਂ ਚੋਟ ਨਾਲ ਨਹੀਂ, ਬਾਹਰੋਂ ਨਹੀਂ, ਬਾਹਰ ਨੂੰ ਨਹੀਂ ਉਹ ਮੰਨਦੇ, ਉਹਨਾਂ ਨੂੰ ਪਤਾ ਨਿਰੰਕਾਰ ਨਾਲ ਜੁੜੇ ਆ। ਮਹਾਰਾਜ ਕਹਿੰਦੇ ਜਦੋਂ ਲਿਵ ਜੁੜੀ, ਪਰਮਾਤਮਾ ਦੀ ਕਿਰਪਾ ਆਈ, ਮਨ ਚਿੰਦਿਆ ਫਲ ਪਾਇਆ ਸੁਆਮੀ। ਮਾਲਕ ਜੀ, ਮਨ ਅੰਦਰ ਜੋ ਚਿੰਦਿਆ ਚਿਤਵਿਆ ਸੀ ਨਾ, ਜੋ ਸੋਚਿਆ ਸੀ ਉਹ ਫਲ ਪ੍ਰਾਪਤ ਹੋ ਗਿਆ। ਭਗਤ ਨੇ, ਸੰਤ ਨੇ, ਗੁਰਸਿੱਖ ਨੇ, ਰੱਬ ਦੇ ਮਾਰਗ ਦੇ ਢੰਡਾਊ ਨੇ ਕੀ ਚਿਤਵਿਆ ਹੈ? ਉਹਨੇ ਚਿਤਵਿਆ ਮੈਨੂੰ ਰੱਬ ਮਿਲ ਜਾਏ, ਪਰਮਾਤਮਾ ਨਾਲ ਮਿਲਾਪ ਹੋਏ। ਹੁਣ ਉਹ ਫਲ ਪਰਮਾਤਮਾ ਵਿੱਚ ਅਭੇਦਤਾ ਵਾਲਾ, ਪਤੀ ਸਰੂਪ ਪਰਮਾਤਮਾ ਵਾਲਾ, ਆਤਮਾ ਨੂੰ ਪਰਮਾਤਮਾ ਪ੍ਰਾਪਤ ਹੋ ਗਿਆ, ਮਿਲ ਗਿਆ ਹੈ, ਉਹ ਪ੍ਰਾਪਤ ਕਰ ਲਿਆ। ਮਹਾਰਾਜ ਕਹਿੰਦੇ ਹਰ ਨਾਮ, ਹੁਣ ਹਰੀ ਦਾ ਨਾਮ ਅੰਦਰ ਚੱਲਦਾ ਹੈ, ਨਾਮ ਜਪਦਾ ਹੈ। ਵੱਜੀ ਵਾਧਾਈ ਇਹ ਨਾਮ ਦੇ ਨਾਲ। ਜਦੋਂ ਲੜਕੀ ਲੜਕੇ ਦੇ ਆਨੰਦ ਕਾਰਜ ਹੋ ਜਾਂਦੇ ਆ, ਫਿਰ ਸਾਰੇ ਵਧਾਈਆਂ ਦਿੰਦੇ ਆ ਨਾ, ਵੀ ਉਹ ਦੋਨਾਂ ਪਰਿਵਾਰਾਂ ਨੂੰ ਉਧਰ ਵੀ ਵਧਾਈ, ਉਧਰ ਵੀ ਵਧਾਈ, ਉਧਰ ਵੀ ਮੁਬਾਰਕਾਂ, ਉਧਰ ਵੀ। ਕਹਿੰਦੇ ਜਦੋਂ ਜੀਵ ਆਤਮਾ ਪਰਮਾਤਮਾ ਵਿੱਚ ਮਿਲ ਗਈ, ਪਰਮਾਤਮਾ ਵਿੱਚ ਲੀਨਤਾ ਹਾਸਲ ਕਰ ਲਈ, ਫਿਰ ਉਹ ਨਾਮ ਜਪ ਕੇ ਜੀਵ ਦਾ ਤੇ ਈਸ਼ਵਰ ਦਾ ਮਿਲਾਪ ਏ। ਮਿਲਾਪ ਹੋਣ ਤੇ ਵੱਜੀ ਵਧਾਈ, ਫੇਰ ਵਧਾਈ ਆ। ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਛੇਤੀ, ਮਨ ਵਜੀਆ ਵਾਧਾਈਆ। ਜਦੋਂ ਸਹਿਜ ਅਵਸਥਾ ਵਿੱਚ ਆ ਕੇ ਪਰਮਾਤਮਾ ਨੂੰ ਪਾ ਲਿਆ ਹੈ, ਤਾਂ ਵਧਾਈਆਂ ਨੇ। ਫਿਰ ਜਦੋਂ ਗੁਰੂ ਕੇ ਸਿੱਖ ਨੂੰ ਪ੍ਰਾਪਤੀ ਏ, ਤਾਂ ਗੁਰਸਿੱਖਾਂ ਮਨ ਵਧਾਈਆਂ, ਤਾਂ ਉਹਨਾਂ ਦੇ ਮਨ ਵਿੱਚ ਵਧਾਈਆਂ, ਸਹਿਜ ਵਿੱਚ ਆ ਕੇ ਪਾ ਲਿਆ ਏ, ਉਹ ਅੰਦਰ ਵਧਾਈ ਵੱਜੀ, ਆਨੰਦ ਹੋ ਗਿਆ, ਆਤਮਾ ਪਰਮਾਤਮਾ ਚ ਲੀਨ ਹੋ ਗਈ। ਉਹ ਪਰਮਾਤਮਾ ਆਪਣੇ ਮਾਲਕ ਦੇ ਨਾਲ ਜੁੜ ਗਈ, ਮਾਲਕ ਦੇ ਨਾਲ ਤੁਰ ਗਈ, ਮਾਲਕ ਦੇ ਘਰ ਵਿੱਚ ਹੁਣ ਮਾਲਕ ਦਾ ਰੂਪ ਹੋ ਗਈ। ਜਿਵੇਂ ਮਾਲਕ ਦੇ ਘਰ ਅੰਦਰ ਬੱਚੀ ਬੀਬੀ ਜਾ ਕੇ ਉੱਥੋਂ ਦੀ ਮਾਲਕਨ ਹੋ ਕੇ ਤੇ ਜੋ ਚਾਹੇ ਵਰਤੋਂ ਵਿਵਹਾਰ ਕਰ ਸਕਦੀ, ਜੋ ਚਾਹੇ ਉਸ ਘਰ ਦੇ ਵਿੱਚੋਂ ਜੋ ਮਰਜ਼ੀ ਕਿਸੇ ਨੂੰ ਦੇਵੇ। ਐਵੇਂ ਹੀ ਜਿਹੜੇ ਜੁੜੀ ਹੋਈ ਸੁਰਤ ਵਾਲੇ ਹੁੰਦੇ ਨਾ, ਸਾਧੂ ਜਨ, ਸੰਤ ਜਨ, ਗੁਰਮੁਖ ਜਨ, ਗੁਰਸਿੱਖ, ਉਹ ਫਿਰ ਜੋ ਕਿਸੇ ਨੂੰ ਬੋਲ ਬੋਲ ਦਿੰਦੇ ਆ ਨਾ, ਜਿਹੜੀਆਂ ਰੂਹਾਂ ਮਿਲ ਜਾਂਦੀਆਂ, ਉਹ ਪੂਰਾ ਹੋ ਜਾਂਦਾ ਹੈ, ਉਹ ਪੂਰਾ ਹੋ ਜਾਂਦਾ ਹੈ। ਬਚਨ ਪਰਮਾਤਮਾ ਦੇ ਘਰ ਵਿੱਚੋਂ ਦਾਤ ਉਹਨਾਂ ਨੇ, ਉਹ ਉਸ ਘਰ ਦੇ ਮਾਲਕ ਬਣ ਗਏ ਨੇ ਖਜ਼ਾਨਿਆਂ ਦੇ। ਉਹ ਵਰਤਾਉਣ ਵਾਲੇ ਆ, ਉੱਥੋਂ ਜੋ ਜਿਹਨੂੰ ਚਾਹੁੰਦਾ ਤਰਸ ਆਉਂਦਾ ਦੇ ਦਿੰਦੇ ਨੇ, ਉਸ ਦੇ ਮਾਲਕ ਬਣ ਗਏ। ਮਹਾਰਾਜ ਕਹਿੰਦੇ ਨੇ, ਸੰਖੇਪ ਕਰਾਂ, ਹਰ ਪ੍ਰਭ ਠਾਕੁਰ ਕਾਜ ਰਚਾਇਆ। ਹਰੀ ਪਰਮਾਤਮਾ ਵਾਹਿਗੁਰੂ ਜੀ ਨੇ, ਸਤਿਗੁਰੂ ਜੀ ਮਾਲਕ ਨੇ ਇਹ ਕਾਰਜ ਰਚਾਇਆ, ਆਰੰਭ ਕੀਤਾ। ਇਹ ਕਾਰਜ ਜਿਹੜਾ ਸੀ ਇਹਦੀ ਰਚਨਾ ਕੀਤੀ ਜੀਵ ਤੇ ਈਸ਼ਵਰ ਦੀ, ਜਗਿਆਸੂ ਤੇ ਔਰ ਪਰਮਾਤਮਾ ਦੇ ਮਿਲਾਪ ਦੀ। ਔਰ ਮਹਾਰਾਜ ਮਿਹਰ ਕਰਦੇ ਨੇ, ਧਨ ਹਿਰਦੈ ਨਾਮ ਵਿਗਾਸੀ, ਧੰਨ ਜੀਵ ਰੂਪ ਇਸਤਰੀ ਦੇ, ਔਰ ਹਿਰਦੇ ਦੇ ਅੰਦਰ ਨਾਮ ਟਿਕਿਆ ਤੇ ਉਹਦੇ ਨਾਲ ਵਿਗਾਸੀ ਖੜਾਵਟ ਵਿੱਚ ਆਈ, ਚਾਉ ਹੋਇਆ, ਅੰਦਰ ਉਤਸ਼ਾਹ ਹੋਇਆ ਕਿ ਹੁਣ ਮਾਲਕ ਵਾਲੀ ਬਣ ਗਈ, ਮੈਂ ਮਾਲਕ ਨੂੰ ਮਿਲ ਗਈ, ਹੁਣ ਮੈਨੂੰ ਕਿਸੇ ਦਾ ਕੋਈ ਡਰ ਡੁੱਕਰ ਨਹੀਂ। ਕਹਿਣ ਲੱਗੇ ਉਹ ਜੀਵ ਰੂਪੀ ਧਨ ਇਸਤਰੀ ਜਿਹੜੀ ਏ ਵਿਗਾਸੀ, ਉਹ ਖੜਾਵਟ ਵਿੱਚ ਆ ਗਈ, ਆਨੰਦ ਦੇ ਸਹਿਤ ਹੋ ਗਈ।
ਸੱਚੀ ਸਰਕਾਰ ਕਹਿੰਦੇ ਜਨ ਨਾਨਕ ਬੋਲੇ ਚੌਥੀ ਲਾਵੈ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਮਿਹਰ ਕਰ ਰਹੇ ਨੇ, ਕਿਉਂਕਿ ਸ਼ਬਦ ਦੇ ਉਚਾਰਨ ਕਰਤਾ ਗੁਰੂ ਰਾਮਦਾਸ ਮਹਾਰਾਜ ਨੇ। ਮਹਾਰਾਜ ਚੌਥੀ ਅਵਸਥਾ ਦੱਸਦਿਆਂ ਹੋਇਆਂ ਕਹਿੰਦੇ ਨੇ ਹਰ ਪਾਇਆ, ਇੱਥੇ ਆ ਕੇ ਮੁਕੰਮਲ ਰੂਪ ਅੰਦਰ ਹਰੀ ਪਰਮਾਤਮਾ ਦੀ ਜੀਵ ਨੂੰ ਔਰ ਪ੍ਰਾਪਤੀ ਹੋ ਗਈ। ਕਿਹੜਾ ਹਰੀ? ਪ੍ਰਭ ਅਬਨਾਸੀ, ਜਿਹਦਾ ਕਦੇ ਨਾਸ਼ ਨਹੀਂ, ਜਿਹਨੂੰ ਮਹਾਰਾਜ ਕਹਿੰਦੇ ਅਬਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ, ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਕੋਈ ਵਿਰਲਾ ਪਾਉਂਦਾ ਹੈ ਉਹ ਅਬਨਾਸੀ, ਜਿਹਦਾ ਕਦੇ ਨਾਸ਼ ਨਹੀਂ ਹੁੰਦਾ, ਉਹਨੂੰ ਆਰਾਧ, ਉਹਦੇ ਨਾਲ ਜੁੜ। ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਕਿ ਸਿੱਖ ਜਗਤ ਜਿੱਥੇ ਆਤਮਾ ਪਰਮਾਤਮਾ ਨਾਲ ਮਿਲਣਾ ਹੈ ਨਾ, ਉੱਥੇ ਸਿੱਖ ਹੁਣ ਬਾਹਰ ਦੇ ਕਾਰਜ ਕਿੱਥੋਂ ਕਰਾਵੇ? ਉਹ ਗੁਰਬਾਣੀ ਤੋਂ ਹੀ ਕਰੇ, ਗੁਰਬਾਣੀ ਦੁਆਰਾ ਹੀ ਕਰੇ। ਤੇ ਬਾਹਰ ਬੇਟੀ ਬੇਟੇ ਦੇ ਆਨੰਦ ਕਾਰਜ ਦੀ ਵੀ ਮਿਲਾਪ ਦੀ ਵਿਧੀ ਕਰਾ ਦਿੱਤੀ ਕਿ ਇਹਨਾਂ ਦਾ ਵੀ ਆਨੰਦ ਕਾਰਜ ਔਰ ਜਿਹੜਾ ਗੁਰ ਮਰਜ਼ਾਦਾ ਅਨੁਸਾਰ ਹੋਵੇ ਔਰ ਗੁਰੂ ਮਰਜ਼ਾਦਾ ਅਨੁਸਾਰ ਚੱਲੇ। ਤੇ ਮੈਂ ਪਹਿਲਾਂ ਵੀ ਬਿਆਨ ਕੀਤਾ ਸੀ, ਗੁਰਮੁਖ ਹੁਣ ਤਾਂ ਸਾਡੀ ਕੋਈ ਮਰਜ਼ਾਦਾ ਹੀ ਨਹੀਂ ਰਹਿ ਗਈ। ਔਰ ਟਾਈਮ ਦੇ ਦਿੰਦੇ ਆ। ਪੁਰਾਤਨ ਸਮੇਂ ਦੇ ਵਿੱਚ ਨਾ ਮੈਂ ਭਾਈ ਕਾਹਨ ਸਿੰਘ ਨਾਭਾ ਜੀ ਦੇ ਬਚਨਾਂ ਨੂੰ ਪੜ੍ਹ ਰਿਹਾ ਸੀ, ਉਹ ਕਹਿੰਦੇ ਆਨੰਦ ਕਾਰਜ, ਆਨੰਦ ਖੇ ਪ੍ਰਗਟ ਹੋਣਾ, ਖੁਸ਼ੀਆਂ ਨੇ ਪ੍ਰਗਟ ਹੋਣਾ। ਔਰ ਉਹ ਕਹਿੰਦੇ ਆਸਾ ਦੀ ਵਾਰ ਦਾ ਕੀਰਤਨ ਹੋਵੇ ਤੇ ਦੋਵੇਂ ਪਰਿਵਾਰ ਗੁਰੂ ਸੰਗਤ ਵਿੱਚ ਬੈਠ ਕੇ ਕੀਰਤਨ ਸ਼ਰਵਣ ਕਰਨ, ਸੰਗਤ ਰੂਪ ਅੰਦਰ ਕੀਰਤਨ ਸ਼ਰਵਣ ਕਰਨ। ਉਸ ਤੋਂ ਬਾਅਦ ਰਾਗੀ ਸਾਹਿਬ ਆਨੰਦ ਸਾਹਿਬ ਦਾ ਜਾਪ, ਗੁਰੂ ਚਰਨਾਂ 'ਚ ਅਰਦਾਸ, ਫਿਰ ਜੋੜੀ ਦੇ ਆਨੰਦ ਕਾਰਜ ਦੀ ਰਸਮ ਹੋਵੇ। ਆਨੰਦ ਕਾਰਜ ਦੀ ਹੁਣ ਵੇਖੋ ਆਸਾ ਦੀ ਵਾਰ ਰਾਗੀ ਪਹਿਲਾਂ ਲਾ ਕੇ ਗਏ ਨਾ, ਤੇ ਸਮਾਂ ਕਿਹੜਾ ਆ ਗਿਆ। ਤੇ ਹੁਣ ਔਰ ਗੁਰੂ ਘਰ ਅੰਦਰ ਨਾ ਜਿੱਥੇ ਵੀ ਗੁਰਦੁਆਰਾ ਸਾਹਿਬ ਨੇ ਗੁਰਮੁਖ ਪਿਆਰੇ ਰਾਗੀ ਜਾਣੇ ਔਰ ਗ੍ਰੰਥੀ ਜਾਣੇ, ਉਹਨਾਂ ਨੂੰ ਇੱਕ ਦਿਨ ਪਹਿਲਾਂ ਰਸਤ ਫੜਾਈ, ਟਾਈਮ ਨੋਟ ਕਰਾਇਆ, ਚਲੋ ਭਾਈ ਆਨੰਦ ਕਾਰਜ ਹੋਣੇ। ਤੇ ਦੂਜੇ ਕੁ ਦਿਨ ਉਹਨਾਂ ਔਰ ਕਰਕੇ ਫੋਨ, ਬਾਬਾ ਜੀ ਨੌ ਕੁ ਵਜੇ ਨੂੰ ਆ ਗਏ। ਤੇ ਜਿਹੜੇ ਗੁਰੂ ਘਰ ਵਿੱਚ ਰਹਿਣ ਵਾਲੇ ਸੇਵਾਦਾਰ ਰਾਗੀ ਗ੍ਰੰਥੀ ਹੁੰਦੇ ਨੇ, ਉਹ ਤਿੰਨ ਢਾਈ ਵਜੇ ਤੋਂ ਉੱਠੇ ਹੁੰਦੇ ਨੇ। ਜਿਉਂ ਉਡੀਕਣ ਲੱਗੇ, ਜਿਉਂ ਉਡੀਕਣ ਲੱਗੇ, ਔਰ ਕਈ ਵਾਰ ਤਾਂ ਗੁਰਮੁਖੋ ਚਾਰ ਵੱਜ ਜਾਂਦੇ ਸ਼ਾਮ ਦੇ ਚਾਰ ਉਡੀਕਦਿਆਂ ਨੂੰ, ਤੇ ਕਿਤੇ ਰਾਗੀ ਜਥਾ ਜਾਂ ਕੋਈ ਸਿੰਘ ਇੱਧਰ ਉੱਧਰ ਹੋ ਜੇ ਨਾ, ਫਿਰ ਆ ਕੇ ਉਹਨਾਂ ਦੇ ਰਿਸ਼ਤੇਦਾਰੀ ਅੱਖਾਂ ਕੱਢ ਕੱਢ ਕੇ ਵੇਖਦੇ ਨੇ, ਬਈ ਕਿੱਧਰ ਗਏ, ਸਾਨੂੰ ਇੰਨਾ ਚਿਰ ਖਲੋਣਾ ਪਿਆ। ਆ ਉਹ ਗੁਰਮੁਖੋ ਤਾਂ ਹੀ ਆ ਦੁੱਖ ਜਿਹੜੇ ਆ ਨਾ ਸਾਨੂੰ ਹੋ ਰਹੇ, ਜਿਹੜੇ ਚਾਹੁੰਦੇ ਨਾ ਸਾਡੇ ਧੀਆਂ ਪੁੱਤਰ ਸੁਖੀ ਵਸਣ, ਉਹ ਅੰਮ੍ਰਿਤ ਵੇਲੇ ਆਨੰਦ ਕਾਰਜ ਕਰਾ ਲਿਆ ਕਰੋ, ਭਾਵੇਂ ਪੰਜ ਬੰਦੇ ਉੱਧਰੋਂ ਆ ਜਾਓ ਤੇ ਪੰਜ ਉੱਧਰੋਂ ਆ ਜਾਓ। ਖੁਸ਼ੀ ਬੱਚੇ ਦੇ ਬੱਚੀ ਤੇ ਪਰਮਾਤਮਾ ਦੀ ਹੋਣੀ ਆ, ਦੂਜੇ ਦਾ ਖਰਚਾ ਕਰਾਊ ਸੌਦਾ ਹੈ ਸਾਰਾ, ਉਹ ਤਾਂ ਖਰਚਾ ਕਰਾਊ, ਉਹ ਤਾਂ ਖਾਣ ਪੀਣ ਆਏ, ਤੁਹਾਡੇ ਇੱਕ ਆਈਟਮ ਚੰਗੀ ਨਾ ਨਾ ਬਣੀ ਹੋਈ, ਉਹਨਾਂ ਉਸੇ ਲਈ ਰੌਲਾ ਪਾ ਦੇਣਾ, ਆਹ ਕੀ ਕੀਤਾ, ਆਹ ਨਹੀਂ ਸੋ ਬਣਾਇਆ, ਆਹ ਨਹੀਂ ਸੋ ਬਣਾਇਆ। ਉਹਨਾਂ ਨੇ ਤੁਹਾਡੇ ਤੋਂ ਖਾਣਾ ਹੈ ਤੇ ਗੁਰੂ ਨੇ ਰਹਿਮਤ ਕਰਨੀ ਹੈ ਉਹਨਾਂ ਜੋੜੀ ਤੇ ਤੇ ਪਰਿਵਾਰਾਂ ਤੇ। ਖੁਸ਼ੀਆਂ ਗੁਰੂ ਦੀਆਂ ਹੈ। ਇਹ ਨਾ ਆਖਿਆ ਕਰੋ ਮੇਰਾ ਫਲਾਨਾ ਰਿਸ਼ਤੇਦਾਰ ਨਹੀਂ ਜੀ ਖੁਸ਼ ਹੋਣਾ, ਉਹ ਰੁੱਸ ਗਿਆ ਜਾਂ ਖੁਸ਼ ਹੋ ਗਿਆ, ਕੱਖ ਨਹੀਂ ਦੇ ਸਕਦਾ। ਇਹ ਦਾਤੇ ਨੇ ਖੁਸ਼ੀਆਂ ਦੇਣੀਆਂ ਨੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਇਹਦੀ ਖੁਸ਼ੀ ਲਿਆ ਕਰੀਏ। ਆਨੰਦ ਕਾਰਜ ਆਨੰਦ ਤਾਂ ਹੋਣਾ ਹੈ, ਖੁਸ਼ੀ ਦਾ ਖੇੜਾ ਤਾਂ ਹੋਣਾ ਹੈ ਜੇ ਸਮਾਂ ਹੋਵੇ। ਕਿਸੇ ਅਫਸਰ ਨੂੰ ਨਾ ਤੁਸੀਂ ਸਮਾਂ ਦੇ ਦਿਆ ਜੇ ਕਿ ਅਸੀਂ ਇਸ ਸਮੇਂ ਆਵਾਂਗੇ, ਤੇ ਫਿਰ ਤਕਾਲਾਂ ਨੂੰ ਜਾ ਕੇ ਕੰਮ ਕਰਾ ਲਿਆ ਜੇ। ਤਕਾਲਾਂ ਨੂੰ ਜਾ ਕੇ ਨਾ ਸ਼ਾਮ ਨੂੰ ਉਹ ਫਿਰ ਕੰਮ ਕਰ ਦੇਵੇਗਾ। ਪਹਿਲਾਂ ਤਾਂ ਸਾਡੀ ਬੇਇੱਜ਼ਤੀ ਕਰੇਗਾ ਰੱਜ ਕੇ, ਵੀ ਕੀ ਗੱਲ ਬਈ ਤੈਨੂੰ ਸਮੇਂ ਦਾ ਨਹੀਂ ਪਤਾ। ਕਿਸੇ ਥਾਣੇਦਾਰ ਨੇ, ਕਿਸੇ ਸਿਪਾਹੀ ਨੇ ਜਾਂ ਟਾਈਮ ਦਿੱਤਾ ਹੋਵੇ ਨਾ, ਤਾਂ ਅਸੀਂ ਟਾਈਮ ਤੋਂ ਅੱਧਾ ਘੰਟਾ ਪਹਿਲਾਂ ਹੁੰਨੇ ਆ। ਕੁੜੀ ਵਾਲੇ ਵਿਚਾਰੇ ਕਈ ਵਾਰ ਨਾ ਇੱਥੇ ਆ ਕੇ ਬੈਠੇ ਰਹਿੰਦੇ, ਬਰਾਤ ਵਾਲੇ ਹੁਣ ਫੋਨ ਤੇ ਦੂਰੋਂ ਹੀ ਕਹਿ ਛੱਡਦੇ ਜੀ ਬਸ ਜੀ ਆ ਗਏ, ਨੇੜੇ ਆ ਗਏ। ਪਤਾ ਹੁੰਦਾ ਵੀ ਇੰਨੇ ਤੋਂ ਘੰਟੇ ਦਾ, ਕਈ ਵਾਰ ਤਿੰਨ ਘੰਟੇ ਲੇਟ ਹੀ ਹੁੰਦੇ ਨੇ। ਇਸ ਕਰਕੇ ਲੜਕੇ ਲੜਕੇ ਵੀ ਆਪਣੇ ਹੁੰਦੇ ਤੇ ਲੜਕੀਆਂ ਵੀ। ਤੇ ਜਿੱਥੇ ਬਰਾਤ ਜਾਣਾ ਹੁੰਦਾ ਨਾ, ਟਾਈਮ ਨਾਲ ਪਹਿਲਾਂ ਪੰਜ ਬੰਦੇ ਚਲੇ ਜਾਇਆ ਕਰੋ ਬਈ ਬਾਕੀ ਉਹਨੇ ਨੂੰ ਪਹੁੰਚ ਜਾ ਜੀ, ਅਸੀਂ ਚੱਲ ਕੇ ਆਨੰਦ ਲੈਂਦੇ ਹਾਂ। ਆਨੰਦ ਕਾਰਜ ਉਹ ਕਰਾ ਲਓ। ਬੱਚੀਆਂ ਵਾਲੇ ਵੀ ਜਿਹੜੇ ਨੇ ਉਹ ਪਹਿਲਾਂ ਪਰਿਵਾਰ ਨੂੰ ਕਹੋ ਕਿ ਬੇਸ਼ੱਕ ਪੰਜ ਬੰਦੇ ਪਹਿਲਾਂ ਆ ਜਾਓ, ਗੁਰੂ ਦੀ ਖੁਸ਼ੀ ਲਓ, ਗੁਰੂ ਦੀ ਗੁਰੂ ਦੀ ਕਿਰਪਾ ਹੋਈ ਫਿਰ ਜੀਵਨ ਉਹਨਾਂ ਦਾ ਬੱਚਿਆਂ ਦਾ ਆਨੰਦ ਵਾਲਾ ਹੋਵੇਗਾ, ਖੇੜੇ ਵਾਲਾ ਹੋਵੇਗਾ, ਗੁਰਮਤਿ ਮਰਜ਼ਾਦਾ ਵਾਲਾ ਹੋਵੇਗਾ। ਔਰ ਪਿਆਰਿਓ ਗੁਰੂ ਦੀ ਕਿਰਪਾ ਵਰਸੇਗੀ। ਹਾਂ, ਕਿਤੇ ਸਾਡੇ ਅੰਦਰ ਇਹ ਜਿਹੜਾ ਲਾਵਾਂ ਦਾ ਮਜ਼ਮੂਨ ਵਿਚਾਰ ਵਸ ਜਾਵੇ ਔਰ ਸਾਨੂੰ ਪਤਾ ਲੱਗ ਜਾਵੇ। ਪਤਾ ਤਾਂ ਸਾਨੂੰ ਵੱਡਿਆਂ ਨੂੰ ਕੋਈ ਨਹੀਂ ਗਾ ਬਈ ਆਨੰਦ ਕਾਰਜ ਕਰਾਉਣ ਲੱਗਿਆਂ ਗੁਰੂ ਲਾਵਾਂ ਅੰਦਰ ਕੀ ਉਪਦੇਸ਼ ਦਿੰਦੇ ਨੇ, ਪਤਾ ਤਾਂ ਸਾਨੂੰ ਵੱਡਿਆਂ ਨਹੀਂ। ਮੈਨੂੰ ਨਹੀਂ ਪਤਾ ਕਿ ਤੁਸੀਂ ਬਹੁਤ ਨੇ ਇਹ ਲਾਵਾਂ ਦੀ ਕਥਾ ਪਹਿਲਾਂ ਸੁਣੀ ਹੋਵੇਗੀ। ਵੈਸੇ ਆਪਾਂ ਲੜੀਵਾਰ ਔਰ ਗੁਰੂ ਗ੍ਰੰਥ ਸਾਹਿਬ ਦੀ ਕਥਾ ਵਿੱਚ ਆਪਾਂ ਕੀਤੀ ਆ ਕਥਾ। ਆ ਦੂਜੀ ਵੇਰ ਗੁਰੂ ਨੇ ਕਿਰਪਾ ਕੀਤੀ ਇਸ ਸਥਾਨ ਤੇ ਔਰ ਹਰ ਸਿੱਖਿਆ ਬੱਚੇ ਨੂੰ, ਬੱਚੀ ਨੂੰ ਬੜੀ ਨਿਮਰਤਾ ਨਾਲ ਗੁਰੂ ਅੱਗੇ ਰਜੋਈ ਕਰੋ। ਮਹਾਰਾਜ, ਜਿੱਥੇ ਸਾਡਾ ਪਤੀ ਪਤਨੀ ਦਾ ਸੰਬੰਧ ਏ, ਸਾਨੂੰ ਸੰਸਾਰੀ ਤੌਰ ਤੇ ਜੋੜਨ ਲੱਗਾ ਏ, ਦਾਤਿਆ ਤਰਸ ਕਰੀਂ, ਅੰਦਰੋਂ ਆਪਦੇ ਦਰ ਨਾਲ, ਆਪਦੇ ਘਰ ਨਾਲ ਜੋੜ ਲਵੀਂ। ਇੱਜ਼ਤ ਸਾਡੀ ਤਾਂ ਰਹਿਣੀ ਹੋ, ਸਾਡੇ ਪਰਿਵਾਰਾਂ ਦੀ ਤਾਂ ਰਹਿਣੀ ਹੋ, ਜੇ ਤੂੰ ਰੱਖੀ, ਤੂੰ ਹੱਥ ਪਾਸੇ ਕਰ ਦਿੱਤਾ, ਜਿੰਨੀ ਮਰਜ਼ੀ ਸ਼ਾਨੋ ਸ਼ੌਕਤ ਵਾਲੇ ਮਿੱਟੀ ਵਿੱਚ ਮਿਲ ਜਾਵਾਂਗੇ, ਮਿੱਟੀ ਵਿੱਚ ਮਿਲ ਜਾਵਾਂਗੇ। ਤੂੰ ਕਿਰਪਾ ਕਰੀ। ਇਹਦੀ ਨਜ਼ਰ ਹੋਈ ਤੇ ਸਾਰੀਆਂ ਖੁਸ਼ੀਆਂ ਨੇ, ਬਾਦਸ਼ਾਹੀਆਂ ਨੇ, ਨਹੀਂ ਤੇ ਵੱਡੇ ਵੱਡੇ ਬਾਦਸ਼ਾਹ ਰੁਲਦੇ ਨੇ। ਗੁਰਮੁਖੋ, ਇਹਨਾਂ ਪਰਕਰਮਾਂ ਦੀ, ਲਾਵਾਂ ਦੇ ਪਾਠ ਦੀ ਬੜੀ ਵੱਡੀ ਕਥਾ ਹੈ, ਬੜੀ ਵੱਡੀ। ਜਿੰਨੀ ਵੀ ਕਹਿ ਲਈਏ, ਵਿਦਵਾਨਾਂ ਨੇ ਬੜੇ ਬੜੇ ਖੁਲਾਸੇ ਤੇ ਵਿਦਵਾਨ ਬਹੁਤ ਕੁਝ ਜਾਣਦੇ। ਮੈਂ ਕੱਲ੍ਹ ਵੀ ਬਿਆਨ ਕੀਤਾ ਸੀ, ਮੇਰੀ ਮਤ ਥੋੜੀ ਰਾਮ, ਮੇਰੇ ਕੋਲ ਮਤ ਨਹੀਂ, ਮੈਂ ਤਾਂ ਕੇਵਲ ਆਪਣਾ ਰਸਤਾ ਢੂੰਡਣ ਲਈ ਤੇ ਜਿੰਨੀ ਕੁ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਮਾਤਾ ਸਾਹਿਬ ਕੌਰ, ਗੁਰੂ ਗ੍ਰੰਥ ਸਾਹਿਬ ਤੇ ਆਪ ਗੁਰੂ ਕਾ ਪੰਥ ਸਾਹਿਬ ਜਿੰਨੀ ਕੁ ਮੱਤ ਬਖਸ਼ਦੇ ਹੋ ਨਾ, ਔਰ ਉਨੇ ਕੀ ਮੈਂ ਬੋਲ ਬੋਲੇ, ਉਹ ਵੀ ਸੰਖੇਪ ਚ। ਅਜੇ ਬਹੁਤ ਕੁਝ ਏ ਪਿੱਛੇ, ਬਹੁਤ ਕੁਝ ਏ ਵਿਦਵਾਨਾਂ ਨੇ ਲਿਖਿਆ, ਵਿਦਵਾਨਾਂ ਦੀ ਵਿਚਾਰ ਬਹੁਤ ਜ਼ਿਆਦਾ ਹੈ। ਤੇ ਗੁਰਮੁਖੋ ਸੰਖੇਪ ਵਿਚਾਰ ਕਰਦਿਆਂ ਹੋਇਆਂ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਮਾਤਾ ਸਾਹਿਬ ਕੌਰ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਗੁਰੂ ਕਾ ਪੰਥ ਤੇ ਗੁਰੂ ਕੇ ਵਿਦਵਾਨ ਪ੍ਰਚਾਰਕ ਗਿਆਨੀ ਜਨ, ਜਿਨ੍ਹਾਂ ਨੇ ਬੜਾ ਬੜਾ ਵੱਡਾ ਖਜ਼ਾਨਾ ਹੈ। ਮੇਰੇ ਕੋਲ ਇੰਨੀ ਬੁੱਧੀ ਨਹੀਂ, ਨਾ ਹੀ ਮੈਂ ਐਡਾ ਵੱਡਾ ਕੋਈ ਕਥਾਵਾਚਕ ਹਾਂ, ਮੈਨੂੰ ਤਾਂ ਜਿੰਨੀ ਕੁ ਗੁਰੂ ਸੂਝ ਬਖਸ਼ਦੇ ਓਨਾ ਕੁ ਬੋਲਦਾ ਹੈ। ਮੈਂ ਤੁਹਾਡੇ ਸਾਰਿਆਂ ਤੋਂ ਬੇਅੰਤ ਭੁੱਲਾਂ ਦੀ ਹੱਥ ਬੰਨ੍ਹ ਕੇ ਖੇਮਾ ਦੀ ਜਾਚਨਾ ਕਰਦਾ ਹਾਂ। ਆਪ ਸਾਰੇ ਇਹ ਵਿਚਾਰ ਕਰਦਿਆਂ ਹੋਇਆਂ ਜੇ ਭੁੱਲਾਂ ਹੋ ਗਈਆਂ, ਕੋਈ ਅਰਥ ਇੱਧਰ ਉੱਧਰ ਰਹਿ ਗਿਆ, ਪੰਕਤੀ ਇੱਧਰ ਉੱਧਰ ਹੋ ਗਈ ਔਰ ਕੋਈ ਮਾਤਰਾ ਇੱਧਰ ਉੱਧਰ ਹੋ ਗਈ, ਮੈਂ ਆਸ ਕਰਦਾ ਮੇਰੇ ਦਾਤਾ ਸਾਹਿਬ, ਗੁਰੂ ਕਾ ਪੰਥ ਔਰ ਗੁਰੂ ਕੇ ਵਿਦਵਾਨ ਔਰ ਗੁਰੂ ਕੇ ਮਹਾਪੁਰਸ਼, ਕਮਾਈ ਵਾਲੇ ਗੁਰਸਿੱਖ ਪਿਆਰੇ, ਕਿਉਂਕਿ ਅਧਿਆਤਮਕ ਅਰਥ ਕਰਨੇ ਔਖੇ ਨੇ, ਅੱਖਰੀ ਕਰਨੇ ਬੜੇ ਸੌਖੇ ਨੇ, ਬੜੇ ਅਭਿਆਸੀ ਜਾਨੇ ਸੋਸ਼ਲ ਮੀਡੀਆ ਤੇ ਵੀ ਸੁਣਨ ਵਾਲੇ ਹੁੰਦੇ ਨੇ, ਤੁਹਾਡੇ ਵਿੱਚ ਅਭਿਆਸ ਵਾਲੇ ਬੈਠੇ ਨੇ। ਮੈਂ ਸਾਰਿਆਂ ਤੋਂ ਖਿਮਾ ਜਾਚਨਾ ਕਰਦਾ, ਸਾਰੇ ਕਿਰਪਾ ਕਰੋ ਮੈਨੂੰ ਅਕਲ ਆਵੇ, ਮੈਨੂੰ ਸੂਝ ਆ ਜਾਵੇ ਕਿ ਮੇਰੇ ਦਾਤੇ ਦੀ ਬਾਣੀ ਨੂੰ ਕਿਵੇਂ ਪੜ੍ਹਨਾ ਤੇ ਕਿਵੇਂ ਵਿਚਾਰ ਨੂੰ ਕਰਨਾ ਹੈ, ਮੈਨੂੰ ਵਿਚਾਰ ਕਰਨ ਦੀ ਜਾਚ ਆਵੇ, ਸਮੱਤ ਬਖਸ਼ਣੀ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।